देखो जी मैं बहुत शुक्रियादा करूंगी ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਲੁਧਿਆਣੇ ਦੇ ਲੋਕਾਂ ਦਾ ਗੁਜਰਾਤ ਦੇ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਇੰਨਾ ਵਿਸ਼ਵਾਸ ਕੀਤਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜੋ ਸਾਰੀ ਟੀਮ ਭਾਵੇਂ ਉਹ ਐਮਐਲਏ ਦੇ ਤੌਰ ਤੇ ਭਾਵੇਂ ਮੰਤਰੀ ਦੇ ਤੌਰ ਤੇ ਭਾਵੇਂ ਕਿਸੇ ਵਰਕਰ ਦੇ ਤੌਰ ਤੇ ਕੰਮ ਕਰ ਰਹੀ ਹੈ ਉਸ ਚੀਜ਼ ਨੂੰ ਲੋਕ ਪਸੰਦ ਕਰ ਰਹੇ ਨੇ ਇਸ ਦਾ ਬਹੁਤ ਵੱਡਾ ਸਬੂਤ ਜਿਹੜਾ ਇਹ ਦੋਨੇ ਸੀਟਾਂ ਜਿੱਤ ਕੇ ਅੱਜ ਨੂੰ ਮਿਲਿਆ ਸੋ ਅਸੀਂ ਅ ਦਿਲੋਂ ਤਨਵਾਦ ਕਰਦੇ ਆ ਲੋਕਾਂ ਦਾ ਜਿਹੜੇ ਸਾਨੂੰ ਪਸੰਦ ਕਰਦੇ ਆ ਕੀ ਸੋਚਦੇ ਤੁਸੀਂ ਜਿਹੜੇ ਉਹ ਆਪ ਆਪੇ ਪਾਰਟੀ ਸਰਕਾਰ ਦੇ ਦਾਸ ਦੇ ਕੰਮ ਕਰਦੇ ਆ ਲੋਕਾਂ ਦੇ ਵਿੱਚ ਉਹ ਲੋਕਾਂ ਨੇ ਦਾਬਾ ਪਾਇਆ ਮੈਨੂੰ ਲੱਗਦਾ ਹੈ ਲੋਕਾਂ ਨੇ ਮਹਿਸੂਸ ਕੀਤਾ ਕਿ ਜਿਹੜੇ ਕੰਮਾਂ ਪਿੱਛੇ ਸਾਨੂੰ ਰੋਲਣਾ ਪੈਂਦਾ ਸੀ ਜਾਂ ਕਈ ਕਈ ਸਾਲਾਂ ਤੋਂ ਪੈਂਡਿੰਗ ਪਏ ਸੀ ਕੰਮ ਵਿਕਾਸ ਦੇ ਕੰਮਾਂ ਨੂੰ ਲੈ ਲੋ ਡਿਵੈਲਪਮੈਂਟ ਦੀ ਗੱਲ ਕਰ ਲੋ ਉਹ ਕੰਮ ਇੱਕ ਤਾਂ ਬਹੁਤ ਤੇਜ਼ੀ ਨਾਲ ਹੋਏ ਦੂਸਰਾ ਜਿਹੜੀ ਆਮ ਆਦਮੀ ਪਾਰਟੀ ਦੇ ਅ ਲੀਡਰ ਜੋ ਸ਼੍ਰੀ ਅਰਵਿੰਦ ਕੇ ਜੀਵਾਲ ਜੀ ਜਾਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਦੇ ਲੀਡਰਸ ਨੂੰ ਲਿਆਂਦਾ ਗਿਆ ਉਹਨਾਂ ਦੀ ਲੋਕਾਂ ਤੱਕ ਅਪਰੋਚ ਵਧੀਆ ਰਹੀ ਹੋਊਗੀ ਲੋਕਾਂ ਨੇ ਉਹਨਾਂ ਨੂੰ ਲੋਕਾਂ ਲਈ ਉਹ ਅਸੈਸੀਬਲ ਰਹਿ ਹੋਣਗੇ ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਹੋਰ ਆਉਣੇ ਚਾਹੀਦੇ ਆ ਤਰਾਹ ਦੀਆਂ ਉਹ ਪਾਰਟੀਆਂ ਦੇ ਭਰਮ ਟਲੇਖੇ ਦੂਰ ਹੋ ਜਾਵੇ ਤੇ ਲੋਕ ਉਹ ਵੀ ਪਰੇ ਰਹੇ ਸੀਗੇ ਬਾਹਰ ਵੀ ਰੋਕਾਂ ਦੇ ਆ ਕੇ ਸੁਣਦਾ ਗਿਆ ਮੈਨੂੰ ਲੱਗਦਾ ਹੈ ਕਿ ਬਿਲਕੁਲ ਸਾਫ਼-ਸਾਫ਼ ਹੀ ਕਰ ਦਿੱਤਾ ਲੋਕਾਂ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿੰਨੀਆਂ ਮਾਨਕੜਾਂਤ ਕਹਾਣੀਆਂ ਬਣਾ ਕੇ ਹਰ ਗੱਲ ਤੇ ਜਿਵੇਂ ਸਵੇਰ ਤੋਂ ਲੈ ਕੇ ਇੱਕੋ ਹੀ ਕੰਮ ਸੀ ਵੀ ਅਸੀਂ ਗਾਲਾਂ ਹੀ ਕੱਢੀ ਜਾਣੀਆਂ ਸੋ ਲੋਕਾਂ ਨੇ ਸਾਫ਼ ਇਹ ਗੱਲ ਕਰ ਦਿੱਤੀ ਕਿ ਅਸੀਂ ਜਿਹੜੇ ਲੋਕ ਲੋਕਾਂ ਦੀ ਗੱਲ ਸੁਣਨਗੇ ਲੋਕਾਂ ਦੇ ਕੰਮ ਕਰਨਗੇ ਅਸੀਂ ਉਹਨਾਂ ਨਾਲ ਖੜੇ ਆ ਚਾਹੇ ਕੋਈ ਕਿੰਨੇ ਮਰਜ਼ੀ ਵੱਡੇ ਛੜਿਆੰਤਰ ਰਚ ਲਵੇ ਜਿੰਨੀ ਮਰਜ਼ੀ ਵੱਡੀਆਂ ਵਿਰੋਧੀ ਤਾਕਤਾਂ ਖੜੀਆਂ ਕਰ ਲਵੇ ਸੋ ਇਹ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਹੋਈ ਹੈ 2027 ਦੇ ਬਹੁਤ ਜਲ ਆ ਜਾਣੇ ਹਨ ਤਾਂ ਅੱਜ ਦੇ ਨਤੀਜਿਆਂ ਤੋਂ ਤੁਸੀਂ ਤਾਂ ਨਹੀਂ ਦੇਖੋ ਬਹੁਤ ਇੱਕ ਚੰਗੀ ਜਿਹੜੀ ਕਹਿ ਲਓ ਕਿ ਇੱਕ ਸਿਗਨਲ ਮਿਲ ਗਿਆ ਕਿ ਲੋਕ ਸਾਡੀ ਪਾਰਟੀ ਨੂੰ ਪਸੰਦ ਕਰਦੇ ਆ ਔਰ 2027 ਦੇ ਵਿੱਚ ਵੀ ਇਸੇ ਤਰ੍ਹਾਂ ਪਾਰਟੀ ਜਿਹੜੀ ਆ ਉਹ ਸਰਕਾਰ ਚਾਹੇਗੀ ਔਰ ਸਰਕਾਰ ਰਿਪੀਟ ਹੋਵੇਗੀ ਇਹ ਡੈਫੀਨਿਟਲੀ ਹੋਵੇਗਾ